ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਸਟਾਫ ਮੈਂਬਰ ਪੂਰੇ ਬੜੇ ਪਏ ਆ ਕੰਮਾਂ ਕਾਰਾਂ 'ਚ। ਤੇ ਇੱਧਰ ਡਿੰਪੇ ਚਾਚੇ ਨੂੰ ਮਿਲੋ ਪਹਿਲਾਂ ਤੇ ਪਿੱਛੇ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਚਾਚੀ, ਵਧਾਈਆਂ ਹੋ ਗਈਆਂ ਵੀ ਅੱਜ ਵਾਲੇ ਬਲੌਗ 'ਚ।
ਕਾਹਦੀਆਂ?
ਇੱਕ ਤਾਂ ਵਧਾਈਆਂ ਹੋ ਗਈਆਂ ਵੀ ਚਾਚੀ ਬਣ ਗਈ ਹਾਂ ਪ੍ਰਧਾਨ।
ਮੇਟ।
ਨਾ ਮੀਟ।
ਨਹੀਂ, ਸਹੀ ਗੱਲ ਆ। ਕੱਲ ਵੀ ਪਾਰਟੀ ਕਰੀ ਹੈ ਚਾਚੇ ਨੇ, ਪਨੀਰ ਦੇ ਪਕੌੜੇ ਲਿਆਂਦੇ ਤੇ ਤੇ ਮਿਕਸ ਵੀ ਕਰਾਏ ਤੇ ਹਨਾ, ਤੇ ਉਹਨਾਂ ਨਾਲ ਕੁਝ ਨਹੀਂ ਤਾਂ ਬਣਿਆ ਆਪਣਾ, ਤੇ ਪਾਰਟੀ ਦੁਬਾਰੇ ਹੋਊਗੀ।
ਦੁਬਾਰੇ ਉਹ ਤਾਂ ਬਣਦੀ ਆ ਬਈ।
ਤੇ ਮੇਟ ਬਣਨ ਦੀ ਵੀ ਖੁਸ਼ੀ 'ਚ ਪਾਰਟੀ ਹੈ ਤੇ ਇੱਕ ਪਾਰਟੀ 'ਚ ਹੋਰ ਆਇਆ ਅੱਜ।
ਉਹ ਕਾਹਦੀ?
ਅੱਜ ਨਵਾਂ ਆ ਰਿਹਾ ਟਰੈਕਟਰ ਛੱਤੀ ਤੀਹ Special edition.
ਅੱਛਾ,
ਤੇ ਅਸੀਂ ਚੱਲੇ ਫਿਰ, ਤੁਸੀਂ ਕੱਲ ਕੌਣ?
ਅਸੀਂ ਆ ਜੂਗੇ ਜਾਂ
ਜਦ ਬੁਲਾਉਂਗੇ ਉਹਦੇ ਆ ਜੂਗੇ।
ਬਸ ਠੀਕ ਹੈ।
ਬੁਲਾਉਂਗੇ ਤੁਸੀਂ ਜਦੇ ਅਸੀਂ ਆ ਜੂਗੇ।
ਤੇ ਅੱਜ ਵਧਾਈਆਂ ਹੋ ਰਹੀਆਂ ਜੀ, ਤੇ ਤੁਹਾਨੂੰ ਬਲੌਗ ਦੇ ਵਿੱਚ ਜੁੜੇ ਰਹੋ, ਤੁਹਾਨੂੰ ਲਾਸਟ ਤੱਕ ਬਲੌਗ ਦੇਖਿਓ, ਤੁਹਾਨੂੰ ਦੱਸਾਂਗੇ ਵਧਾਈਆਂ ਕਿਹਦੇ ਵੱਲ ਹੋਈਆਂ ਅੱਜ।
ਇੱਕ ਪਾਰਟੀ ਹੋਰ ਵੀ ਹੋਣੀ ਆ। ਹਲੋ, ਇੱਕ ਪਾਰਟੀ ਹੋਰ ਹੋ ਜਾਣੀ ਆ, ਸਕੂਟਰੀ ਲਿਆਉਣੀ ਆ।
ਕਾਦੀ ਕਾਦੀ ਅੱਜ
ਉਹ ਵਾਹ, ਇਹ ਤਾਂ ਸਾਰੀ ਪਾਰਟੀ ਇੱਕ ਹੋਰ ਹੋ
ਹੋਰ ਕਿਆ।
ਤਰੱਕੀ ਹੈ ਬਾਈ, ਤਰੱਕੀ ਦੇ ਰਾਹ ਤੇ ਹੈ।
ਗਈ
ਕੌਣ ਕਹਿੰਦਾ ਭਾਰਤ ਪਿੱਛੇ ਜਾ ਰਿਹਾ? ਭਾਰਤ ਤਰੱਕੀ ਦੇ ਨਾਂ ਤੇ ਚੱਲ ਰਿਹਾ ਹੈ ਨਾ।
ਹੂੰ
ਚੱਲ ਵਧੀਆ ਗੱਲ ਆ ਚਾਚਾ, ਵਾਧਾ ਹੋਵੇ ਤੇਰੀ ਸਕੂਟਰੀ 'ਚ। ਲਾਲੀ ਆ ਕੀ ਖੇਡਾਂ ਕਰ ਰਿਹਾ, ਧਮਾਲ ਤਾਂ ਰਿਹਾ।
ਸਫਾਈ ਕਰ ਰਹੇ ਬਈ।
ਲਾਲੀ ਬਾਈ ਬਾਈ ਬਿੜਿਆ ਪਿਆ ਭਾਗਿਆ ਚ।
ਹਾਂ, ਲਾਲੀ ਦਾ ਤਾਂ ਬੰਦਾ ਘੈਂਟ ਆ।
ਲਾਲੀ ਕਿਵੇਂ ਕੰਮ ਚ ਪੂਰਾ
ਇਹ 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 ਤਾਂ ਰੋਕ ਕੇ ਰੱਖਣਾ ਪੈਂਦਾ ਬਸ, ਜਿਹੜੇ ਜਿਹੜੇ ਨਟ ਦਾ
ਇਹ ਤਾਂ ਸਾਨੂੰ ਰੋਕ ਰੋਕ ਕੇ ਰੱਖਣਾ ਪੈਂਦਾ ਹੈ। ਮੈਂ
ਹੈਗਾ ਮਾਰਿਆ ਸ਼ਾਫਟ ਨੂੰ ਝੂਟਾ
ਪਤਾ ਲੱਗ ਜਾਵੇ,
ਖੜ ਜਾ, ਕੀ ਕਹਿਣਾ?
ਜਿਹੜੇ ਨਟ ਦਾ ਪਤਾ ਲੱਗ ਜਾਵੇ ਵੀ ਆਹ ਖੋਲਣਾ ਇੱਥੇ ਤੇ ਬਸ ਜਿਹੜੇ ਇੰਨਾ।
ਹਾਂ, ਤੇ ਬਾਕੀ ਗੱਲਾਂ ਦੀਆਂ ਗੱਲਾਂ 'ਚ ਇੱਕ ਬੰਦਾ ਹੋ ਗਿਆ ਲੇਟ। ਸੋ ਕਹਿੰਦੇ ਹੁਣ ਜਾਨ ਥੋੜੀ ਸੌਖੀ ਜਿਹੀ ਥੋੜੀ ਜਾਨ ਛੱਡਦੇ ਆ।
ਸਤਿ ਸ੍ਰੀ ਅਕਾਲ ਜੀ। ਨਾ ਮੈਂ ਕਹਿ ਕੇ ਆਇਆ, ਕਹਿ ਕੇ ਗਿਆ।
ਕੱਲ ਇਹਨੇ ਛੁੱਟੀ ਲਈ, ਕਹਿੰਦਾ ਮੈਂ ਹਰਿਆਣਾ ਜਾਣਾ ਹੈ। ਮਹਾ ਚਲੇ ਜਾ, ਲੰਘ ਜੂਗਾ, ਰਸਤਾ ਖੁੱਲਾ।
ਯਾਰ।
ਕਹਿੰਦਾ ਤੈਨੂੰ ਕਿਵੇਂ ਪਤਾ? ਮੈਂ ਦੋ ਕੁ ਮਿੰਟ ਪਹਿਲਾਂ ਜਹਾਜ਼ ਤਾਂ ਲੰਘ ਗਿਆ ਤਾਂ। ਕਹਿੰਦਾ ਤੂੰ ਤਾਂ ਮੇਰੇ ਨਾਲ ਟੀਚਰਾਂ ਕਰਦਾ।
ਪਤਾ ਕਿ ਟ੍ਰੈਫਿਕ ਬਹੁਤ ਆ ਬਨੂੜ ਨੂੰ ਗੱਡੀ ਵੀ ਆ।
ਠੀਕ ਹੈ, ਅਸੀਂ ਚੱਲੇ ਆ ਹੁਣ ਤੇ ਤੁਹਾਨੂੰ ਪਾਰਟੀ ਕਰਾਂਗੇ ਅੱਜ, ਤੁਹਾਨੂੰ ਫੋਨ ਕਰੂੰਗੇ ਅਸੀਂ, ਠੀਕ ਹੈ।
ਕਿਸ ਟਾਈਮ ਆਈ ਅਸੀਂ?
ਸੋ ਠੀਕ ਕੀ ਮਿਲਦੇ ਆ ਤੁਹਾਨੂੰ ਏਜੰਸੀ ਦੇ ਵਿੱਚ ਜਾ ਕੇ। ਸੋ ਸਾਰੀਆਂ ਗੱਲਾਂ ਬਾਤਾਂ ਕਰਾਵਾਂਗੇ, ਟਰੈਕਟਰ ਬਾਰੇ ਜਾਣਕਾਰੀ ਦਿਆਂਗੇ, ਕੀ ਕੀ ਫਰਕ ਆਏ ਆ, ਨਵੇਂ ਟਰੈਕਟਰ ਲੈ ਕੇ ਆਉਣਾ ਅੱਜ, ਉਹ ਤੁਹਾਨੂੰ ਦੱਸਾਂਗੇ ਜਾ ਕੇ ਏਜੰਸੀ ਦੇ ਵਿੱਚ ਵੀ ਕਿਹਨਾਂ ਨੇ ਲੈ ਕੇ ਆਉਣਾ, ਠੀਕ ਹੈ। ਉਹ ਸਸਪੈਂਸ ਆ ਹਲੇ। ਹਾਂ ਬਿਲਕੁਲ। ਤੇ ਥੰਬਨੇਲ ਤੁਸੀਂ ਦੇਖ ਲਿਆ ਵੀ ਕਿਹੜਾ ਟਰੈਕਟਰ ਲੈ ਕੇ ਆਉਣਾ। ਤੇ ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ ਚੰਗਾ ਚਾਚਾ ਸਾਨੂੰ ਦੇ ਛੁੱਟੀ, ਮਿਲਦੇ ਆ ਫਿਰ ਸ਼ਾਮ ਨੂੰ।
ਇਹਨੇ ਚਲਾਉਣਾ ਜਾ। ਓਕੇ, ਸ਼ਾਮ ਨੂੰ।
ਹਾਂ ਸ਼ਾਮ ਨੂੰ ਮਿਲਾਂਗੇ। ਹਾਂ ਹੁਣ ਨਹੀਂ ਤੁਹਾਡੇ ਹੱਥ ਲੱਗਦੇ, ਹੁਣ ਕੱਪੜੇ ਚਿੱਟੇ ਪਾ ਲਏ ਫੇਰ ਨਾ ਸਾਰਾ ਦਿਨ।
ਨਾ
ਅੱਜ ਤਾਂ ਸਾਰੀਆਂ ਰਿਸ਼ਤੇਦਾਰੀਆਂ ਗਾ ਦੇਣੀ ਚਾਚਾ ਅੱਜ।
ਗਾਇਆ ਪਹਿਲਾਂ ਉਹਦੇ ਆਪਣਾ ਰਿਪੇਅਰ ਤੇ ਪਹਿਲਾਂ ਪਹਿਲਾਂ ਹੁਣ ਜਾਇਆ।
ਉਹ ਰੋਜ਼ ਰੋਜ਼ ਨਹੀਂ ਬਾਈ ਤਿਆਰ ਹੋ ਹੁੰਦਾ।
ਨਹੀਂ, ਤੂੰ ਮੈਨੂੰ ਇਹ ਦੱਸ, ਤੂੰ ਕੱਲ ਵੀ ਕਹਿੰਦਾ ਵੀ ਬਾਈ ਮੈਂ ਕੱਪੜੇ ਪਾਏ, ਮੈਂ ਸੋਨੀ ਦਾ ਕੰਮ ਕਰਾ ਲਿਆ ਵਾਂ, ਜਾਂ ਨਹੀਂ ਕੋਈ ਲੱਗਿਆ ਹੈ।
ਹਾਂ ਬਸ ਠੀਕ ਆ, ਓਕੇ ਬਾਈ, ਠੀਕ ਹੈ, ਚੰਗਾ ਫਿਰ। ਤੇ ਲਓ ਜੀ ਮਿੱਤਰੋ, ਪਹੁੰਚ ਗਏ ਏਜੰਸੀ 'ਚ। ਮਾਮਾ ਹੀ ਗਨੀ ਹੋ ਗਈਆਂ ਵਧਾਈਆਂ। ਮੈਂ ਮਾਮਾ ਜੀ ਘਰ ਤੋਂ ਨਹੀਂ ਤਾਂ ਦੱਸ ਕੇ ਆਇਆ ਵੀ ਟਰੈਕਟਰ ਕਿਹਨੇ ਲੈਣਾ ਹੈ। ਮੈਂ ਵੀ ਉਹ ਚਲੋ ਸਰਪ੍ਰਾਈਜ਼ ਦੇਣਾ। ਦੇਖੋ ਜੀ ਟਰੈਕਟਰ ਛੱਤੀ ਤੀਹ ਲਿਆ Special edition.
ਤੇ ਤਮੰਨਾ ਹੀ ਦੀ ਹੈ ਨਾ ਮਾਮਾ ਜੀ ਲੈਣ ਦੀ ਇਹਦੀ ਵੀ ਨਾ, ਬਹੁਤ ਸੋਹਣਾ। ਤੇ ਬਾਕੀ ਨਾਲ ਆਏ ਵੇ ਆ ਪੰਜੋਲੀ ਤੋਂ ਕਾਲਾ ਮਾਮਾ ਜੀ, ਜਿਨ੍ਹਾਂ ਨੇ ਟਰਾਲੀ ਦਵਾਈ ਤੀ। ਇਹਨਾਂ ਕੋਲੇ ਛਪੰਜਾ ਵੀ ਇਹਦੇ ਨਾਲ ਦਾ ਸੀ ਸੀ ਆਰ ਡੀ I. ਤੇ ਅੱਜ ਚੱਲਿਆ ਆਹ ਵਾਲਾ ਟਰੈਕਟਰ ਨਾਨਕਿਆਂ ਚ ਮੇਰੇ ਅੱਜ, ਤੇ ਬੜਾ ਮੈਂ ਕਹਿੰਦਾ ਨਜ਼ਾਰਾ ਆ ਰਿਹਾ ਟਰੈਕਟਰ ਦੇਖ ਦੇਖ ਕੇ ਪੂਰਾ। ਮਾਮੇ ਦਾ ਮੁੰਡਾ ਪਤਾ ਨਹੀਂ ਕਿੱਧਰ ਫਿਰਦਾ ਹਜੇ, ਉਹਦੇ ਨਾਲ ਵੀ ਕਰਾਉਣੇ ਗੱਲਬਾਤ। ਤਾਂ ਇੱਕ ਵਾਰ ਆਪਾਂ ਮਾੜਾ ਜਿਹਾ ਪੁੱਛੀਏ ਵੀ ਕੀ ਕੀ ਅਪਡੇਟ ਹੈ ਫਿਰ। ਫਰਕ ਇਹਦੇ ਚ ਹੁਣ ਮਤਲਬ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਹੈ ਇਹ?
ਪਾਵਰ ਵੀਰੇ ਸੇਮ ਆ ਜੀ, ਪਾਵਰ ਸੇਮ ਆ।
ਅੱਛਾ, ਪਾਵਰ ਸੇਮ ਹੈ, ਸਾਦਾ ਸੀਆਰਡੀਆਈ ਨਹੀਂ ਹੈ ਨਾ ਇਹ?
ਸੀ ਆਰ ਡੀ ਨਹੀਂ, ਛਪੰਜਾ ਵੀ ਸ਼ੁਰੂ ਹੋ ਜਾਂਦਾ।
ਸੀਆਰਡੀਆਈ ਫਿਰ ਛਪੰਜਾ ਵੀ ਸ਼ੁਰੂ ਹੋ ਜਾਂਦਾ ਹੈਨਾ।
ਹਾਂਜੀ ਹਾਂ।
ਤੇ ਇਹਦੇ ਚ ਮਤਲਬ ਹੁਣ ਕੀ ਫਰਕ ਫੁਰਕ ਹੈਗਾ ਕੋਈ ਪਹਿਲਾਂ ਨਾਲੋਂ?
ਪਹਿਲਾਂ ਨੇ ਪਹਿਲਾਂ ਨਾਲੋਂ ਵੀਰੇ ਪੈਰਦਾਨ ਉੱਚੇ ਕਰਤੇ, ਲਾਈਟਾਂ ਚੇਂਜ ਕਰਤੀਆਂ ਨੇ। ਹਾਂਜੀ ਹਾਂ।
ਹੈਡਲਾਈਟਾਂ ਆ ਜਾ ਮਾੜਾ ਜਿਹਾ ਅੱਗੇ ਨੂੰ ਦੇਖੀਏ। ਅੱਛਾ, ਇੱਕ ਤਾਂ ਆਹ ਲਾਈਟਾਂ ਚੇਂਜ ਕਰਤੀਆਂ ਨਾ ਮਗਰਾੜ ਵਾਲੀਆਂ।
ਹਾਂ, ਇੱਕ ਆਹ ਚੇਂਜ। ਹਾਂਜੀ ਹਾਂ।
ਠੀਕ ਹੈ, ਠੀਕ ਹੈ। ਅੱਛਾ, ਆ ਵੀ ਚੇਂਜ ਕਰਤੀਆਂ, ਐਲ ਈ ਡੀ ਕਰਤੀਆਂ।
ਹਾਂਜੀ ਹਾਂ ਵੀਰੇ, ਐਲ ਈ ਡੀ ਆ ਵੀਰੇ।
ਠੀਕ ਹੈ, ਠੀਕ ਹੈ। ਤੇ
ਮੜਾ ਦੇ ਸਾਲਿਆ, ਮੈਂ ਸੌਦਾ ਘੱਟ ਚ ਕਰ ਰਿਹਾ, ਤੂੰ ਵਾਧਾ ਆਦਾ।
ਨਹੀਂ ਨਹੀਂ ਸਾਲਾ।
ਪੁੱਛ ਲਾ।
ਆ ਦੇਖ ਲਓ ਤੁਸੀਂ। ਬਿਲਕੁਲ ਬਿਲਕੁਲ। ਅੱਛਾ, ਪੈਰਦਾਨਾਂ 'ਚ ਕੀ ਫਰਕ ਪਾਇਆ?
ਉੱਚੇ ਕਰਤੇ ਵੀਰੇ।
ਇਹ ਇਹ ਇਹਨਾਂ 'ਚ ਫਰਕ ਪਾਤਾ ਹੈ,
ਹਾਂਜੀ ਹਾਂ, ਸਟੈਪ ਦੋ ਹੋ ਗਏ, ਉੱਚਾ ਕਰਤੇ।
ਸਟੈਪ ਉੱਚਾ ਕਰਤਾ।
ਹਾਂਜੀ ਹਾਂ।
ਉਹ ਮੀਟਰਾਂ 'ਚ ਕੁਝ ਹੈਗਾ?
ਮੀਟਰਾਂ ਦੇ ਚੇਂਜ ਆ ਵੀਰੇ।
ਮੀਟਰਾਂ 'ਚ ਚੇਂਜ ਹੈ। ਸਰਵਿਸ ਸੁਰ ਬੈਠੀ ਮਰ ਜਾ ਤਾਂ ਉੱਪਰ ਨੂੰ ਆ ਜਾ, ਉੱਪਰ ਬੈਠ ਕੇ ਨਾ ਚਾਬੀਆਂ ਕੋਈਆਂ ਫੜਦੇ ਆ ਚਾਬੀਆਂ ਵੀ।
ਨਾ ਨਵਾਂ ਸਾਡੇ ਗਿਆਰਾਂ ਦਾ
ਅੱਛਾ, ਆ ਮੀਟਰਾਂ ਆ ਗਏ ਹਨਾ ਇਹਦੇ।
ਹਾਂਜੀ ਹਾਂ।
ਸਰਵਿਸ ਸੁਰਬਸ ਵਾਲਾ ਚਾਰਟ ਕਿਵੇਂ ਇਹਦਾ?
ਉਹ ਵੀਰੇ ਪਹਿਲਾਂ ਦਾ ਹੀ ਸੇਮ ਆ, ਪਹਿਲੀ ਪੰਜਾਹ ਤੇ ਬਾਕੀ ਤਿੰਨ ਤਿੰਨ ਸੌ ਘੱਟ।
ਬਾਕੀ ਤਿੰਨ ਤਿੰਨ ਸੌ ਘੰਟੇ ਬਾਅਦ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਕੋਈ ਇਹਦੇ 'ਚ ਅਲੱਗ ਕੁਛ?
ਅਲੱਗ ਤਾਂ ਵੀਰੇ।
ਅੱਛਾ, ਆ ਪੀਟੀਓ ਵਾਲਾ ਆ ਗਿਆ ਹੈ।
ਹਾਂਜੀ ਹਾਂ, ਪੀਟੀ ਵਾਲਾ ਪਹਿਲਾਂ ਹੀ ਵੱਖਰਾ ਆਉਂਦਾ ਸ਼ੁਰੂ ਤੋਂ ਹੀ ਉਹ।
ਜਿਹੜੇ ਛੱਤੀ ਤੀਹ ਆਉਣੇ ਆ, ਇਹ ਛੱਤੀ ਤੀਹ ਕਿੰਨੇ ਵੇਰੀਐਂਟ ਚ ਆਉਂਦਾ ਇਹ?
ਹਾਂਜੀ ਹਾਂ। ਵੀਰੇ ਪੰਜ ਤਰ੍ਹਾਂ ਦਾ ਆਉਂਦਾ ਜੀ।
ਪੰਜ ਤਰ੍ਹਾਂ ਦਾ ਛੱਤੀ ਤੀਹ।
ਪੰਜ ਤਰ੍ਹਾਂ, ਹਾਂਜੀ।
ਇਹਦੇ ਬਾਰੇ ਤਾਂ ਯਾਰ ਪਤਾ ਨਹੀਂ ਲੋਕਾਂ ਨੂੰ, ਪੰਜ ਤਰ੍ਹਾਂ ਦਾ ਕਿਹੜਾ ਕਿਹੜਾ?
ਵੀਰੇ ਕਈਆਂ 'ਚ ਇੰਟਰਕੂਲਰ ਨਹੀਂ ਆਉਂਦਾ, ਕਈਆਂ ਦੇ ਟਾਇਰਾਂ ਦਾ ਫਰਕ ਪੈ ਜਾਂਦਾ ਏ।
ਹਾਂ ਹਾਂ,
ਠੀਕ ਹੈ ਜੀ, ਪੈਰਦਾਨਾਂ ਦਾ ਫਰਕ ਪੈ ਜਾਂਦਾ।
ਪੈਰਦਾਨਾਂ ਦਾ ਫਰਕ ਪੈ ਗਿਆ।
ਹਾਂ ਹਾਂਜੀ ਹਾਂ ਵੀਰੇ।
ਤੇ ਇਹ ਹੁਣ ਕਿਹੜਾ ਮਾਡਲ ਹੈ? ਟੌਪ ਮਾਡਲ ਹੈ?
ਇਹ ਟੌਪ ਮਾਡਲ ਆ ਵੀਰੇ।
ਇੱਕ ਛੱਤੀ ਤੀਹ ਸੁਪਰ ਆਉਂਦਾ, ਉਹ ਛੋਟਾ ਹੈ।
ਹਾਂਜੀ ਹਾਂ, ਸੁਪਰ ਆਉਂਦਾ। ਉਹ ਪੰਜਾਹ ਪਾਵਰ ਦਾ ਵੀਰੇ।
ਅੱਛਾ, ਉਹ ਪੰਪ ਪੰਪ ਕਿਹੜਾ ਉਹਦੇ ਚ?
ਉਹ ਮੈਕੋ ਪੰਪ ਆ ਵੀਰੇ।
ਅੱਛਾ, ਉਹ ਮੈਕੋ ਦੇ ਪੰਪ ਚ ਹੈ, ਇਹ ਰੂਟਰੀ ਪੰਪ ਚ ਆ ਗਿਆ।
ਹਾਂਜੀ ਹਾਂਜੀ ਹਾਂ। ਇਹ ਰੂਟਰੀ ਪੰਪ 'ਚ ਆਉਂਦਾ ਵੀਰੇ।
ਲੈ ਵੀ ਹਰਿੰਦਰ ਸਿੰਘ, ਵਧਾਈਆਂ ਤੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਆ ਲਾ ਇਹਦੇ ਫਿਰ, ਲਾ ਗੱਬੇ ਜਿਹਨੂੰ ਲਾ ਸੋਹਣਾ ਜਿਹਾ ਕਰਕੇ। ਡਬਲ ਟੇਪ ਜੀ ਲੈਂਦੀ ਵੀ
ਤੇ ਉਹ ਯਾਰ ਮੈਨੂੰ ਆਹ ਦੁਬਾਰਾ ਰੱਖ ਵੀਰੇ, ਟੇਪ ਹੈਗੀ ਆ ਨਾ ਦੂਈ ਹੋ ਗਈ।
ਆ। ਆ ਫੜਿਓ,
ਇੱਥੇ ਰੱਖ।
ਇਹਦੇ ਚ ਹੋਰ ਵੀ ਹੋਣਗੇ। ਇੱਕ ਆ ਮੂਰੇ ਵਾਲਾ ਹਾਰ ਆ ਨਾ ਇਹ ਹਰਿੰਦਰ, ਇਹਨੂੰ ਪਾ ਇੱਥੇ ਤੇ ਪਾ ਲਾ ਫਿਰ ਮੂਰੇ ਨੂੰ ਇੱਕ।
ਹਾਂਜੀ, ਦੋ ਆਏ।
ਇੱਥੇ ਪਾ ਦੇ
ਹੂੰ, ਇੱਥੇ ਤੇ ਟੇਪ ਟੂਪ ਜੀ ਲਾ ਦੇ।
ਨਾ ਲੋੜ ਹੀ ਨਹੀਂ ਤੇ ਪਤਾ ਨਹੀਂ ਫਿਰ ਡਾਕ ਜੇ ਪਾਉ ਪੂਰੀ ਲੱਗਦੀ
ਹੂੰ,
ਆ ਤਾਂ ਫਿਰ।
ਹੋ ਜਾਂਦੇ।
ਤੇ ਡੀਜ਼ਲ ਟੈਂਕ ਇਹਦੀ ਪਲਾਸਟਿਕ ਦੀ ਆਉਂਦੀ ਹੈ ਜੀ, ਪਲਾਸਟਿਕ ਦੀ ਫਾਈਬਰ ਦੀ ਡੀਜ਼ਲ ਟੈਂਕ ਆ ਗਿਆ। ਸੀਆਰਡੀ ਚ ਵੀ ਸੇਮ ਹੈ ਹਨਾ। ਤੇ ਮੈਟ ਮੂਟ ਸਾਰੇ ਲੱਗੇ ਪਏ ਆ, ਸੁਥਰਾ ਟਰੈਕਟਰ ਹੈ। ਸੀਟ ਬੈਲਟ ਵੀ ਆ ਗਈ ਮਾਮੇ, ਸੀਟ ਬੈਲਟ ਵੀ ਆ। ਹਾਂ ਹਾਂ ਹਾਂ, ਸਹੂਲਤ ਪੂਰੀ ਹੈ, ਜਿਵੇਂ ਗੰਨਾ ਲੈ ਕੇ ਜਾਣਾ ਹੁਣ ਸੀਟ ਬੈਲਟ ਲਾ ਕੇ, ਠੀਕ ਹੈ ਨਾ।
ਰਾਤ ਨੀਂਦ ਆ ਗਈ ਤੀ ਕਿ ਨਹੀਂ? ਕਿ ਰਾਤ ਸੁੱਤਾ ਪਿਆ ਵੀ ਛੱਤੀ ਤੇ ਚਲਾਈ ਗਿਆ?
ਹਾਂਜੀ, ਮੈਨੂੰ ਆ ਜਾਂਦੀ। ਚਾਅ ਤਾਂ ਹੁੰਦਾ ਹੀ ਆ ਵੀਰੇ।
ਚੌ ਤਾਂ ਹੁੰਦਾ ਹੈ, ਸਹੀ ਗੱਲ ਹੈ। ਅਸੀਂ ਹੱਦ ਦੇ ਅੰਦਰ ਮਾਮੇ ਨੂੰ, ਮਾਂ ਤੇਰੀ ਮੱਕੀ ਚੱਕ ਦੇਣੀ ਜਾਂਦੀ ਸਰ, ਕਹਿੰਦਾ ਨਾ ਹੋਏ ਤਾਂ ਮੈਂ ਮੱਕੀ ਨਹੀਂ ਛੇੜਨੀ, ਕਹਿੰਦਾ ਕਿਸੇ
ਹਾਂਜੀ, ਮੱਕੀ ਹੁਣੇ ਬੀਜੀ ਆ ਵੀਰੇ।
ਮੱਕੀ ਕਿਆ। ਹਾਂ, ਮੈਂ ਚੱਲ ਕੋਈ ਨਾ, ਦੇਖਦੇ ਆ ਕਿਸੇ ਨਾ ਕਿਸੇ ਦਾ ਕਿੱਲਾ ਤਾਂ ਹੁਣ ਵਿਹਲਾ ਕਰਨਾ ਪੈਣਾ ਹੀ ਹੈ ਮਾਮੇ, ਕਿ ਨਹੀਂ?
ਕਰੂੰਗੇ ਜੀ, ਕਰੂੰਗੇ ਕਰੂੰਗੇ।
ਨਹੀਂ ਪੰਜੋਲੀ ਪੰਜੋਲੀ ਦੇਖਦੇ ਆ ਮਾਮੇ ਨੇ ਉਧਰ ਕੋਈ ਜੇ ਹੋਇਆ ਕਿ
ਸਰੋਂ ਵੱਢਣੇ ਆਪਾਂ, ਖੜ ਜਾ ਵੀਹ ਕੁ ਦਿਨ ਸੀ।
ਓਹੋ,
ਸਰੋਂ ਦਾ ਲੇਟ ਹੋ ਜਿਹੜੀ ਹੈ।
ਦੂਆ ਤਾਂ ਗੱਡੀ ਚੜਾਤਾ, ਕਹਿੰਦਾ ਗੱਡੀ ਚੜਾਤਾ।
ਐ ਮੈਂ ਤਾਂ ਆਪਸ਼ਨ ਇਹ ਤਾਂ ਕਹਿੰਦਾ ਵੀ ਦੋ ਚ ਆਪਸ਼ਨ ਹੈ ਵੀ ਚਾਹੇ ਲੈ ਲਈਏ ਛਪੰਜਾ ਵੀ, ਮੈਂ ਫਿਰ ਉਹ ਸਾਲਾ ਸੀ ਆਰ ਡੀ ਚ ਆਉਂਦਾ ਹਨਾ, ਵੀ ਤੂੰ ਉਹਦੇ ਨਾਲ ਤੇ ਆਹ ਚੀਜ਼ ਤਕੜੀ ਹੈ, ਸਦਾ ਬਾਹਰ ਚੀਜ਼ ਹੈ, ਜਿਵੇਂ ਮਤਲਬ ਮੱਤ ਦੱਬੀ ਫਿਰੀ ਜਾਂਦਾ ਜਿੱਧਰ ਨੂੰ ਮਰਜ਼ੀ, ਫਰਤੀਲਾ।
ਨਾ ਨਾ ਠੀਕ ਹੈ। ਹੂੰ ਹੂੰ ਇਹਦੇ ਨਾਲ ਟਾਇਰ ਦੀ ਗੁੱਡੀ ਸੋਹਣੀ ਦੀ ਉਹਦੇ ਨਾਲ, ਮੈਂ ਤਾਂ ਹੀ।
ਇਹ ਇਹ ਲਿਆ ਵੀ ਗੁਡੀਅਰ ਦੇ ਟਾਇਰਾਂ 'ਚ ਦੋ ਖੜੇ ਤੇ ਆ ਹੈਗਾ ਪੋਲੋ ਦੇ ਟਾਇਰਾਂ 'ਚ, ਤੇ ਇਹ ਵੀ ਜਮਾ ਨਵਾਂ, ਮਤਲਬ ਉਹ ਤੋਂ ਹੱਥ ਬੂ ਕੇ ਹੁਣ ਐਨ ਰੈਡੀ ਕਰਵਾਇਆ। ਨਾਲ ਅਸੈਸਰੀ ਪੁੱਛਦੇ ਆ, ਅਸੈਸਰੀ ਇਹ ਇਹਦੇ ਨਾਲ ਕੀ ਕੀ ਅਸੈਸਰੀ ਆ ਫਿਰ?
ਦੋਰੀ ਰਹਿ ਗਈ ਮੇਰੀ।
ਸੈਸੀ ਦਾ ਵੀਰੇ ਹੁੱਕ ਡਰਾਈਵਰ ਹੀ ਆਉਂਦੀ ਆ।
ਹੁੱਕ ਡਰਾਈਵਰ, ਛਤਰੀ ਨਾਲ ਆ, ਛਤਰੀ ਨਾਲ ਆ ਨਾ, ਟੌਪਲਿੰਗ ਹੋ ਗਈ।
ਹਾਂਜੀ, ਛਤਰੀ ਨਾਲ।
ਠੀਕ ਹੈ ਠੀਕ ਹੈ। ਫਰੰਟ ਵੇਟ ਬੂਟ ਤਾਂ ਨਹੀਂ ਕੋਈ ਪਏ ਪਿੱਛੇ?
ਨਾ ਵੀਰੇ ਨਾ, ਵੇਟ ਕੋਈ ਨਹੀਂ ਆਉਂਦਾ
ਇਹ ਇਹਦਾ ਨੈਟ ਵਜਨ ਕਿੰਨਾ ਕਹੂਗਾ ਤੇਰੇ ਹਿਸਾਬ ਨਾਲ?
ਵੀਰੇ, ਹੋਊਗਾ ਬਾਈ ਕਿੰਨੇ ਦੇ
ਵੀਹ ਬਾਈ ਦਾ ਹੈਗਾ, ਬਾਈ ਬੂਈ ਦਾ ਹੈਗਾ ਹਨਾ, ਬਸ ਠੀਕ ਹੈ।
ਬਾਈ ਹੋਈ
Okay okay. ਤੇ ਹੁਣ ਕਰਦੇ ਆ ਫੋਟੋ ਫੋਟੋ। ਏਅਰ ਕਲੀਨਰ ਇਹਦਾ ਤੇਲ ਵਾਲਾ ਹਨਾ, ਸੁੱਕਾ। ਅੱਛਾ ਥੱਲੇ ਸੁੱਕਾ ਲੱਗਿਆ, ਅੱਛਾ ਟਰਬੋ ਨੂੰ ਸੁੱਕਾ ਆਉਣਾ, ਸੁੱਕਾ ਥੱਲੜਲੇ ਪਾਸੇ ਲੱਗਿਆ ਹੋਇਆ ਏਅਰ ਕਲੀਨਰ ਇਹਦੇ, ਸੁੱਕਾ ਹੈ।
ਟਰਬੋ ਨੂੰ ਸੁੱਕਾ ਹੀ ਆਉਂਦਾ ਵੀਰੇ।
ਟਰਬੋ ਕਰਕੇ ਨਾ ਕਹਿੰਦੇ ਵੀ ਜਿਹੜਾ ਵਿਦਆਊਟ ਟਰਬੋ।
ਨਾ ਨਾ ਠੀਕ ਹੈ।
ਕਰਾਓ ਵੀ ਹਰਿੰਦਰ ਮੂੰਹ ਮਿੱਠਾ ਕਰਾ ਜਾ, ਟੇਕ ਦੋ ਮੱਥਾ ਟੇਕੋ ਆਮਾ ਜੀ ਆ ਜਾ। ਵਾਹਿਗੁਰੂ ਸੱਚੇ ਪਾਤਸ਼ਾਹ ਵਾਧਾ ਕਰੇ,
ਮੈਂ ਫੜਾਂ ਹਿਸਾਬ ਤਾਂ ਰੱਖ ਦੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਅੰਦਰ ਵੀ ਰਹਿ ਗਈ।
ਹਾਂਜੀ ਅਸੀਂ ਗੱਲਾਂ ਹੀ ਕਰਦੇ ਆ, ਸੀਟੀ ਪਹਿਲਾਂ ਲਵਾ ਵੀ ਲਿਆ ਤੂੰ। ਦੂਆ ਨਾਲ ਹੈ, ਦੂਆ ਸਲੈਂਸਰ, ਬਸ ਠੀਕ ਹੈ,
ਹਾਂਜੀ ਹਾਂਜੀ ਹਾਂਜੀ, ਇਹਦੇ ਬਿਨਾਂ ਗੱਲ ਨਹੀਂ ਬਣਦੀ।
ਇਹਦੇ ਬਿਨਾਂ ਗੱਲ ਨਹੀਂ ਬਣਦੀ।
ਹਾਂ,
ਸੀਟੀ ਲਈ ਯਾਰ ਦੱਬ ਕੇ।
ਸੀਟੀ ਉਹ ਲਈ ਆ ਦੱਬ ਕੇ, ਸਹੀ ਗੱਲ ਹੈ।
ਤੇ ਦੇਖੋ ਜੀ ਤਕਨੀਕ ਕਿੰਨੀ ਹੈ ਨਾ, ਮਤਲਬ ਛੋਟੀ ਜੀ ਹੈ ਵੀ ਇੰਜਨ ਕਿੱਥੇ ਖਤਮ ਹੋ ਗਿਆ ਤੇ ਹਨਾ ਵੀ ਇੰਨੇ ਕਿ ਗਿੱਠ ਡੇਢ ਗਿੱਠ ਦਾ ਇੰਜਨ ਹੈ ਵੀ ਤਕਨੀਕ ਦੇਖੋ ਹਨਾ। ਬੋਸ਼ ਦਾ ਜੀ ਰੂਟਰੀ ਪੰਪ ਹੈ ਤੇ ਜਿਹੜਾ ਦੂਜਾ ਸੁਪਰ ਆਉਂਦਾ ਉਹ ਮਾਈਕੋ ਦੇ ਪੰਪ ਚ ਆ ਜਾਂਦਾ। ਬ੍ਰੇਕ ਸਿਸਟਮ ਵਗੈਰਾ ਬਾਕੀ ਸਾਰਾ ਢਾਂਚਾ ਪਹਿਲਾਂ ਮੰਗਿਆ ਹੈਨਾ। ਤੇ ਸੀ ਐਨ ਐਚ ਦਾ ਆਪਣਾ ਖੁਦ ਦਾ। ਤੇ ਇਹ ਪਿੱਛੇ ਖੜਾ ਫੋਰ ਵੀਲ ਡਰਾਈਵ। ਜਿਹੜਾ ਫੋਰ ਵੀਲ ਹੈ ਵੀਰ ਕਿੰਨਾ ਕੁ ਮਹਿੰਗਾ ਉਹ ਇਹਦੇ ਨਾਲੋਂ? ਛੱਤੀ ਦੀ ਪੌਣੇ ਦੋ ਲੱਖ ਰੁਪਏ ਮਹਿੰਗਾ ਉਹ। ਠੀਕ ਹੈ ਠੀਕ। ਤੇ ਹੁਣ ਫੋਟੋ ਫੋਟੋ ਕਰਕੇ ਪਾਉਣੇ ਆ ਚਾਲੇ, ਮੱਥਾ ਮੁੱਥਾ ਟੇਕਦੇ ਆ। ਤੇ ਸਟੀਅਰਿੰਗ ਵੀਲ 'ਚ ਵੀ ਕੁਝ ਕੁ ਚੇਂਜ ਲੱਗਦੀ ਹੈ ਮੈਨੂੰ। ਸਟੀਅਰਿੰਗ ਵੀਲ ਵੀ ਬੜਾ ਡੈਸ਼ਿੰਗ ਜੀ ਵਾਲਾ ਬਣਾਤਾ ਹੁਣ ਇਹਦਾ। ਕੱਪੜਾ ਵੱਜਣ ਵਾਲਾ ਹਲੇ, ਚੱਲ ਕੋਈ ਨਹੀਂ ਕੱਪੜਾ ਹੀ ਵੱਜ ਜਾਣਾ। ਲੋ ਕਰੀਏ ਫੋਟੋ ਫਿਰ, ਆਜੋ।
ਆ ਜਾਓ ਜੀ,
ਇਹਨੂੰ ਚਾਲੇ ਟਾਇਰ ਚੌਕੜਾ ਗੁੱਡੀਅਰ ਦਾ ਲਿਆ।
ਆ ਜਾਓ ਚਾਚਾ, ਆ ਜਾਓ।
ਤੇ ਮੁਬਾਰਕਾਂ ਹੋ ਗਈਆਂ ਜੀ ਸਭ ਕਨੀ।
ਬਹੁਤ ਬਹੁਤ ਵਧਾਈ ਬਾਈ।
ਹਾਂਜੀ,
ਇੱਕ ਵਾਰ ਕਰਾਓ ਮੂੰਹ ਮਿੱਠਾ ਸਾਰਿਆਂ ਦਾ। ਲਿਆਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਚ ਰੱਖੇ।
ਖੋਲਿਓ ਲੋਕ, ਖੋਲਿਓ ਖੋਲਿਓ ਜੀ।
ਮੈਂ ਦੋਸਤ ਮਾਰਨ ਵਾਲਾ ਤੂੰ ਕੋਈ ਵੀ ਲੈ ਕੇ ਆਇਆ ਕੜੇ ਨੇ
ਨਾ ਨਾ ਕੋਦੇ ਵੀ ਨਾ ਯਾਰ।
ਬੜੇ
ਠੀਕ ਹੈ ਹੁੰਦਾ
ਆ ਜੇ ਲਿਆਉਂਦਾ ਥੋੜੇ ਜਿਹੇ।
ਅੱਜ ਨੂੰ ਦੇ ਕੌਣ ਹੋ ਗਿਆ ਸਾਡਾ
ਤੇ ਇਹਦੀਆਂ ਹੁਣ ਪ੍ਰੋਪਰ ਵੀਡੀਓ ਪੈਣਗੀਆਂ। ਛੱਤੀ ਦੀ ਦਾ ਟਮਾਟਰੀ ਨਾਲ ਵੀ ਪੰਗਾ ਪੈਣਾ ਹੁਣ ਛੇਤੀ ਉਹ ਹਨਾ ਹਰਿੰਦਰ। ਤੇ ਦੋ ਟਰੈਕਟਰ ਹੋ ਗਏ ਮਾਮਾ ਜੀ ਉਹਨਾਂ ਕੋਲ ਪਹਿਲਾਂ ਅੱਠ ਸੌ ਪਚਵੰਜਾ ਜੀ ਤੇਰਾਂ, ਪਤਾ ਨਹੀਂ ਤੇਰਾਂ ਮਾਡਲ ਸ਼ਾਇਦ, ਕਿਰਲੋਸਕਰ ਦੇ ਇੰਜਣ 'ਚ। ਤੇ ਉਹ ਵੀ ਪਚਵੰਜਾ ਪਾਵਰ ਹੈ, ਇਹ ਵੀ ਪਚਵੰਜਾ ਪਾਵਰ ਹੈ। ਇੱਕ ਦੋ ਟਰੈਕਟਰ ਨਾਲ ਹੋਰ ਕੰਪੈਰੀਜ਼ਨ ਹੋਊਗਾ ਇਹਦਾ ਪੂਰਾ, ਮਤਲਬ ਆਪਾਂ ਨੇ ਚਲਾ ਕੇ ਦੇਖਣੇ ਆ ਵੀ ਨਜ਼ਾਰਾ ਕਿਹੜਾ ਦਿੰਦਾ ਵੱਧ। ਠੀਕ ਹੈ ਜੀ, ਨਵੀਂ ਚੀਜ਼ ਹੈ, ਨਵੀਂ ਟੈਕਨੋਲੋਜੀ ਹੈ, ਇਹਦਾ ਵੀ ਦਿਖਾਵਾਂਗੇ ਪੂਰਾ ਜਲਵਾ। ਹਰਿੰਦਰ ਬੈਂਪਰ ਬੂੰਪਰ ਲੱਗੂਗਾ ਇਹਨੂੰ?
ਹਾਂਜੀ ਹਾਂ, ਬੜਾ ਮੈਂਬਰ ਲਾਉਂਗਾ,
ਬੈਂਪਰ ਵੀ ਲੱਗੂਗਾ। ਪਿੱਛੇ ਵੇਟ ਪਾਉਣਾ ਕਿ ਨਹੀਂ?
ਦੇਖੂਗੇ ਟਾਈਮ ਦੇ
ਹਾਂ, ਸ਼ਗਨ ਵੀ ਨਾ ਨਹੀਂ ਗੱਲ ਬਣਦੀ ਹੈ।
ਜਦੋਂ ਲੈਣਾ
ਦੇਖ ਲੈ, ਇਹ ਵੀਡੀਓ ਦਾ ਫਾਇਦਾ ਚੱਕ ਕੇ ਦੇਖ ਲੈ ਹੈ, ਬੰਦਾ ਮੁੱਕਰੂਗਾ ਨਾ।
ਤੂੰ ਕੁਛ ਨਹੀਂ। ਨਹੀਂ ਨਹੀਂ, ਇਹ ਮੁੰਡਾ ਆਪਣਾ ਯਾਰ ਪੱਕਾ ਬਹੁਤ।
ਚੱਲ ਵਧੀਆ। ਹੂੰ
ਹਾਂ ਲੈ ਫੜ।
ਹੁਣ ਪਹਿਲਾਂ ਮੱਥਾ ਟੇਕਣ ਜਾਣਾ।
ਜੋਤੀ ਸਰੂਪ ਸਾਹਿਬ ਮੱਥਾ ਟੇਕ ਜਾਂਦੇ।
ਚਲੋ।
ਆ ਤੇਲ ਪਵਾ ਲਈ ਵੀਰੇ ਨਾਲ ਵਧੀਆ।
ਹੂੰ
ਹਾਂ ਤੇਲ ਪਵਾ ਤੇਲ ਪਵਾ ਪਵਾ ਲਿਓ ਪਹਿਲਾਂ।
ਹਾਂ, ਤੇਲ ਪਵਾ ਲਈ। ਆ ਰੋਂਗ ਸਾਈਡ ਵਗ ਜਾ ਕੋਈ।
ਆਏ ਬਚਾ ਕੇ ਲਵੇ ਲਵੇ ਵਗ ਜਾ।
ਇੱਥੇ ਹੀ ਪਵਾ ਲਓ।
ਹੂੰ
ਇਹਦੇ ਉਹ ਸੁੱਚ ਜਗਦੀ ਲਾਈਟਾਂ।
ਠੀਕ ਹੈ, ਉਹ ਤਾਂ ਪਾਰਕਿੰਗ ਸੋਹਣੀ ਲੱਗਦੀ ਹੈ। ਹੂੰ
ਲਵੇ ਲੈ ਲੈ ਜਾ ਹੌਲੀ ਹੌਲੀ,
ਮਰਜੀ ਮਾਰ ਲਿਆ ਰੇਸ ਐ ਕਹਿੰਦੇ।
ਲਵੇ ਲਵੇ ਲੈ ਜਾ ਬਚਾ ਕੇ।
ਸੀਟੀ ਦਾ ਸੁਣਾ ਦੇ ਹੁਣ ਮਰਜੀ।
ਸ਼ਾਮ ਨੂੰ ਸੁਣਾ ਦਿੰਦੇ ਆ ਅੱਜ।
ਚਲੋ ਵਧੀਆ ਹੋ ਗਿਆ ਇਹ ਵੀ। ਲਓ ਜੀ, ਮੱਥਾ ਟੇਕ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੰਸਾਲੀ ਸਾਹਿਬ ਮੱਥਾ ਟੇਕ ਕੇ ਹਰਿੰਦਰ ਲੈ ਕੇ ਹੁਣ ਘਰੇ ਆਇਆ, ਪਹੁੰਚਿਆ ਹੁਣ ਤੇ ਮੂੰਹ ਮਿੱਠਾ ਕਰ ਲਿਆ ਸਾਰੇ ਦੇਖੋ।
ਦੱਸਿਆ ਹੀ ਨਹੀਂ ਤਾਂ ਕਿਸੇ ਨੂੰ ਵੀ ਵੀਰ।
ਹਾਂ ਚਾਚਾ ਮੁਬਾਰਕਾਂ ਦੇ, ਸੋਹਣੀ ਚੀਜ਼ ਚੋਟੀ ਦਾ ਕੰਮ ਆ ਹੁਣ ਸਿਰੇ ਦਾ।
ਮੁਬਾਰਕਾਂ ਹੋਵੇ ਬਾਈ, ਵਧੀਆ ਓਕੇ। ਕੋਈ ਨਾ ਦੋ ਫਿਰ ਪਿੰਡ ਵੱਲ ਨੂੰ ਕਿਹੜਾ।
ਹਾਂ ਹਾਂ, ਭਲਵਾਨੀ ਕਿਹੜਾ ਲੱਗੂ ਹੁਣ।
ਹਾਂਜੀ, ਉਹ ਕਹਿੰਦਾ ਕਹਿੰਦਾ ਦੁਬਾਰਾ ਹੋਰ ਬੜਾ ਫੋਰ ਬਾਈ ਫੋਰ ਲਿਆਉਣਾ, ਤੇ ਮੈਂ ਫੇਰ ਦੁਬਾਰਾ ਲਿਆਉਂਗੇ ਹੋਰ ਇੱਕ।
ਹਾਂ
ਸਫਾਈ ਬਾਅਦ ਵਿੱਚ
ਲਾਲੀ ਉੱਪਰ ਬੈਠ, ਲਾਲੀ ਨੂੰ ਮੂਹਰੇ ਬਿਠਾ, ਉਰੇ ਆ ਜਾ, ਉਰੇ ਆ ਜਾ, ਪਿੱਛੇ ਲਿਫਟ ਪਰ ਤੇ ਗਿਰ ਜਾਂਦੇ ਹੁੰਦੇ ਆ। ਕੋਈ ਗੱਲ ਗੋਗੀ ਮਾੜੀ ਰੇਸ ਆਵਾਜ਼ ਸੀਟੀ ਉੱਪਰ ਨੂੰ ਲਾ ਲਿਆ, ਉੱਪਰ ਨੂੰ ਲਾ ਲਿਆ। ਪਿੰਡ ਚ ਨੂੰ ਪਾਈ ਦਸਤਾਂ ਪੂਰੀਆਂ ਫਿਰ।
ਹਾਂ ਬਸ ਲੈ ਕੇ ਆ ਕੇ ਵੀਰੇ।
ਠੀਕ ਹੈ, ਖੁਸ਼ ਆ ਸਾਰੇ?
ਹਾਂਜੀ ਸਭ ਵਧੀਆ, ਬਸ ਮੱਥਾ ਟੇਕ ਕੇ ਫਿਰ ਇੱਧਰ ਨੂੰ ਆ ਗਿਆ ਮੈਂ।
ਠੀਕ ਹੈ ਠੀਕ ਹੈ, ਨਾ ਨਾ ਚੱਲ ਵਧੀਆ।
ਮੈਂ ਬਣਾ ਰਿਹਾ ਵੀਡੀਓ ਵਾਲਾ ਭਜਾ ਕੇ ਲੈ ਗਿਆ।
ਰੌਂਡੀ ਹੋ ਗਈ ਗੋਗੀ ਨਾਲ। ਉਹ ਕਿਵੇਂ ਆ ਉੱਠਦਾ ਫਿਰ ਗੋਗੀ? ਫਿਰ ਪਿਕਅਪ ਕਿਆ ਕਹਿੰਦੀ ਆ?
ਠੀਕ ਆ, ਦੇਖਣੇ ਨਹੀਂ ਦਿੱਤੀ। ਮੈਂ ਕਿਹਾ ਹਲੇ ਸਾਲੀ ਵੀਡੀਓ ਬਣਾ ਰਿਹਾ ਹੈ। ਆਪ ਕਹਿੰਦਾ ਮੈਨੂੰ ਬੈਕ ਦਾ ਗੇਅਰ ਨਹੀਂ ਤਾਂ ਪਤਾ, ਉੱਪਰ ਨੂੰ ਘੁਮਾ ਕੇ ਲਿਆ ਆਹ ਚਲਾ ਰਿਹਾ ਤੇ ਉੱਪਰ ਨੂੰ ਘੁਮਾ ਕੇ ਮੈਂ ਫੜ ਲਿਆ ਹੁਣ ਰਸਤੇ ਤੇ ਚਲਾਈ ਦਾ ਤੈਨੂੰ ਪਤਾ ਤਾਂ ਹੈ।
ਕੌਣ ਹੁਣ ਤਾਂ ਆ ਲੈ ਕੇ ਆਇਆ ਚਾਚਾ ਚਲਾ ਕੇ। ਚਲਾ ਜਾ ਛੇਤੀ ਦੇ ਕੇ ਨੇੜੇ ਜੇ ਤੇ ਮੋੜ ਲਿਆ ਲੈ, ਬਹੁਤ ਬੰਦੇ ਪਏ ਆ। ਕੋਚ ਸਾਹਿਬ ਆਪ ਮੂਹਰੇ ਹੋਏ ਆ ਹੁਣ। ਹੁਣ ਦੇਖੀ ਰਾੜ ਨਿਕਲਦੇ ਨਹੀਂ, ਦੂਆ ਲਾਇਆ ਮੈਨੂੰ ਲੱਗਦਾ।
ਬਾਈ ਹੁਣ
ਪਿੰਡ ਪਰ ਤੂੰ ਵੀ ਠੋਕੀ ਇੰਨੇ ਮੁੜ ਕੇ ਆਇਆ। ਠੀਕ ਹੈ।
ਧੂਆਂ ਨਹੀਂ ਦਿਖਾਉਂਦਾ ਹਨਾ ਰਿੰਦ ਲੈਣਾ, ਇੱਥੇ ਜਾ ਕੇ ਧਾੜ ਚੱਲਦਾ ਬਹੁਤ ਇਹ।
ਆਹ ਸਲਾਂਸਰ ਕਰਕੇ ਦੂਏ ਦਾ ਵੀ ਫਰਕ ਪੈਂਦਾ।
ਹਾਂ, ਬਹੁਤ ਜਾਨ ਆ ਸੜਕ।
ਬੱਬੇ ਇੱਕ ਵਾਰੀ ਦਿਖਾਇਓ ਇੱਕ ਵਾਰੀ।
ਪਹਿਲੇ ਹਾਈ ਚ ਪਹਿਲੇ ਹਾਈ ਚ ਦੂਏ ਮੀਡੀਅਮ ਚ ਤੋਰਾ ਘੱਟ ਆ, ਪਹਿਲੇ ਹਾਈ ਚ ਜ਼ਿਆਦਾ ਫਿਰ ਇਹਦਾ।
ਇਹਦਾ ਆਪ ਤਿਆਰ ਆਪ ਸੈੱਟ ਕਰਨਾ ਤਾਂ ਜਾ ਕੇ ਬੁਲਾਉਂਦੇ ਜਾ
ਥੋੜੀ ਰੇਸ ਘੱਟ ਆ ਨਾ ਇਹਦੀ, ਰੇਸ ਰੇਸ ਘੱਟ ਆ ਆ ਜਿਹੜੀ ਰੇਸ ਵੀ ਮੈਂ ਕਹਿੰਦਾ ਜਾਂਦਾ ਨਹੀਂ ਪੱਚੀ ਪੁੱਚੀ ਤੇ ਹਲੇ ਤਿੰਨ ਕੁ ਹਜ਼ਾਰ ਆਰਪੀਐਮ ਤਾਂ ਚਾਹੀਦੀ ਹੈ ਇਹਦੀ ਵੀ।
ਨਾ ਪਹਿਲੇ ਆਈ ਤਾਂ ਹੁਣ ਤਾਂ
ਆਇਆ ਲਾਲੀ ਦਾ ਦਿਲ ਕਾਲਾ ਪੈਣ ਲੱਗ ਗਿਆ। ਟਾਪ 'ਚ ਦੇਖਿਓ, ਟਾਪ 'ਚ ਤੋੜ ਕੇ ਵੀ ਟਾਪ 'ਚ ਕਿਵੇਂ ਨਿਕਲਦਾ। ਚੌਥੇ ਗੇਅਰ 'ਚ ਬੈਕ ਲਿਆ ਕੇ ਚੌਥੇ 'ਚ ਦੇਖਿਓ ਤੋੜ ਕੇ, ਬੈਕ ਲਿਆ ਫਿਰ ਚੌਥੇ 'ਚ ਤੋੜ ਕੇ ਦੇਖਿਓ। ਉਹ ਦੇ ਜਿਓ ਪਿੱਛੇ।
ਇੱਕ ਬਣਾਈ ਨਹੀਂ ਲੱਗਦੀ ਹੈ।
ਜਾਨ ਤਾਂ ਬਹੁਤ ਹੈ, ਮੈਂ ਜਾਨ ਤਾਂ ਸੜਕ ਬਹੁਤ ਹੈ, ਜ਼ੋਰ ਵੱਧ ਲੱਗਦਾ। ਹਾਂ ਬਈ ਅਗਲਾ ਬੰਦਾ ਕਿਹੜਾ ਹੁਣ? ਜਾ ਲਿਆ ਜਾ ਲਿਆ ਤੈਂ ਫਿਰ ਸਾਨੂੰ ਬਾਅਦ ਚ ਕਹੀ ਜਾਣ, ਜਾ ਭੱਜ। ਹਾਂ ਪੁੱਤ ਤੈਂ ਵੀ ਜਾਣਾ, ਆਪਾਂ ਚੱਲੂਗੇ ਬਾਅਦ ਵਿੱਚ, ਆਪਾਂ ਚੱਲਦੇ।
ਹਾਂ ਜੀ,
ਹਾਂ ਪੁੱਤ, ਹਾਂ ਅੰਦਰ ਰੱਖ ਕੇ ਆ ਜਾ ਭੱਜ
ਜੈਕ ਆਣੀ ਆ ਜੀ ਨਾਲੇ।
ਉਹ ਚੀਜ਼ ਤਾਂ ਬੜੀ ਸੋਹਣੀ ਲੱਗਦੀ ਹੈ ਜੈਕਾਂ ਦੀ।
ਕੇ, ਜਾਂ ਅੰਦਰ ਰੱਖਿਆ।
ਉਹ ਜੈਕ ਨੂੰ ਦੋ ਦੋ
ਹੂੰ
ਹੁੱਕ ਤਾਂ ਵਧੀਆ ਆਈ ਆ ਨਾਲੇ। ਹੁੱਕ ਤਾਂ ਵਧੀਆ ਦਿੱਤੀ
ਹੁੱਕ ਤਾਂ ਤਕੜੀ ਐ,
ਹਾਂ ਜੀ, ਹੁੱਕ ਆਪਾਂ ਦੂਈ ਲਵਾਉਣੀ ਆ ਜੀ ਇਹਦੀ, ਬਦਲ ਦੇਣੀ ਆ, ਦੂਏ ਵਰਗੀ ਉਹ ਲਾ ਦੇਣੀ ਆ।
ਹੁੱਕ ਚੌ
ਥੋੜੀ ਜਿਹੀ ਪਿੱਛੇ ਨੂੰ ਵੱਧਵੀਂ ਕਰਾਉਣੀ ਆ ਜੀ,
ਆ ਵੀ ਵਧੀਆ।
ਇਹ ਤਿੰਨ ਇੰਚੀ ਲੱਗਦੀ ਐ, ਊਂ ਵੀ ਹੁੱਕ ਪਤਲੀ ਲੱਗਦੀ ਐ।
ਥੋੜੀ ਜਿਹੀ ਪਿੱਛੇ ਨੂੰ ਵੱਧਵੀਂ, ਨਾਲੇ ਬੈਂਫਰ ਦੂਆ ਲਾਉਂਗੇ ਇਹਦਾ।
ਹਾਂ
ਹਾਂਜੀ, ਸਾਰਾ ਦੂਆ ਸਮਾਨ ਤਾਂ ਹੈ ਵੀ।
ਅਮਨ ਜੀ ਅੰਦਰ ਰੱਖਿਆ ਪੁੱਤ? ਠੀਕ।
ਜਿਹੜਾ ਚੱਕਦਾ
ਨਵੀਂ ਨਵੀਂ ਟੈਕਨੋਲੋਜੀ ਇਹਦੀ। ਆਹ ਤਾਂ ਤੇਲ ਦੀ ਸਪਲਾਈ ਆਉਂਦੀ ਹੈ ਇੱਥੇ ਨੂੰ, ਆਹ ਤੇਲ ਦੀ ਸਪਲਾਈ ਜਾਂਦੀ ਆ ਡੀਜ਼ਲ ਦੀ। ਆਹ
ਜਿਹੜਾ ਸਟੇਰਿੰਗ ਵਾਲੇ ਨੂੰ ਲੱਗ ਲੱਗਿਆ ਵਾ ਉਹਦਾ ਹੋਊਗਾ ਇਹ।
ਹੂੰ ਆ ਵਾਟਰ ਸਪਰੇਟਰ ਆ ਗਿਆ ਉਹਦੇ।
ਜਾਲੀ ਲੱਗੀ ਵੀ ਇਹਦੇ ਵਿੱਚ।
ਜਾਲੀ ਹੁੰਦੀ ਇਹਦੇ ਚ, ਇਹਦੇ ਟੈਂਕੀ ਚ ਨਹੀਂ ਨਾ ਹੁੰਦੀ ਜਾਲੀ। ਉਹ ਆ ਟਰਬੋ, ਟਰਬੋ ਬੜੀ ਆ,
ਆ ਆ ਦਿੱਤਾ ਵਾ ਇੰਟਰਕੂਲਰ ਮੂਰੇ।
ਟਰਬੋ ਆਪਣੇ ਨਾਲੋਂ ਬੜੀ ਲੱਗਦੀ ਹੈ ਇਹਨੂੰ ਛੇ ਸੌ ਪਚਵੰਜਾ ਤੇ ਵੀ। ਹੂੰ ਸੋ ਕੇਅਰ ਕਲੀਨਰ ਹੈ ਇਹਨੂੰ।
ਆ ਦੇਖੀ ਇੰਟਰਕੂਲਰ ਵੀ ਦੇਖਦਾ ਮੂਰੇ।
ਰੰਗ ਦੀ ਫਿਨਿਸ਼ਿੰਗ ਦੇਖ ਲੈ ਕਿਆ ਸੋਹਣੀ ਆ।
ਹੈ ਆਹ ਪਲੱਗ ਕਾਹਦਾ ਖੁੱਲਿਆ ਵਾ? ਇਹ ਚਿੱਕਣਾ ਕੋਈ ਤਾਂ ਲਾਈਟਾਂ ਲਾਉਣੀਆਂ ਜਾਂ ਕੁਛ ਉਹਨੂੰ ਲਾਉਣ ਨੂੰ, ਉਹ ਦੂਜਾ ਪੱਤਾ ਲੈ ਕੇ ਆਇਆ।
ਆ ਵੀ ਲਾਗ ਹੋ ਗਈ।
ਹਾਂ, ਇਹ ਤਾਂ ਐਉਂ ਆ ਜੀ, ਇਹ ਪਾਈਪਾਂ ਕਰਕੇ ਬਾਅਦ ਮਾ ਦੇ ਵਾ।
ਸੀਟ ਬੈਲਟ ਆ ਤੁਹਾਡੇ ਪਰਲੇ ਹੱਥ ਕਾਰਮਾ ਗਈ, ਨਿਕਲਦੀ ਆ ਬਾਹਰ।
ਆਹ ਉਹਦਾ ਪੀਟੀਓ ਵਾਲਾ ਹਰੀ।
ਆ ਪੀਟੀਓ ਆ ਗਈ, ਪਹਿਲਾਂ ਉਰੇ ਆਉਂਦਾ ਹੁੰਦਾ ਤਾਂ ਪੀਟੀਓ ਦਾ ਇੱਥੇ। ਆ ਡਿਸਟ੍ਰੀਬਿਊਟਰ ਦਾ ਲੀਵਰ ਆ ਗਿਆ ਆਹ ਵਾਲਾ ਇੱਥੇ, ਆ ਉਰੇ ਆ ਗਿਆ ਇਹਦੇ। ਬਸ ਸੁੱਚ ਤੇ ਹੀ ਹੈ, ਕੱਢ ਦੋ ਸੁੱਚ।
ਹੈਲੋ,
ਟਾਇਰ ਕਿਹੜੀ ਕੰਪਨੀ ਆ?
ਟਾਇਰ ਗੁੱਡੀਅਰ ਤੇ ਆਏ ਹਨ।
ਮੈਂ ਉਰੀਆਂ ਬਸ ਆਉਣਾ।
ਸੱਤ ਜੱਜ ਜਾ ਲਿਆਇਆ ਤੂੰ ਵੀ ਕਿਹੜਾ। ਅੱਜ ਤਾਂ ਕਹਿੰਦੇ ਡਰਾਈਵ ਥਰੂ ਚ ਨੂੰ ਵੀ ਹਾਲੈਂਡ ਆਇਆ ਮੇਰੇ ਵੀਰੇ।
ਹਾਂਜੀ
ਅਮਨ ਕੀ ਖਾਣਾ ਮੇਰੇ ਪੁੱਤ ਨੇ? ਕੀ ਕੀ ਚੀਜ਼ਾਂ ਛੇਤੀ ਦੱਸ। ਇੱਕ ਫਰਾਈਜ਼ ਲੈਣੀ ਹੈ,
ਨਾ ਪੈਕ ਕਰਾਉਣੀ ਹੈ।
ਪੈਕ ਕਰਾਉਣੀ ਹੈ ਫਰਾਈਜ਼। ਆਈਸਕ੍ਰੀਮ ਖਾਊਂਗਾ?
ਹਾਂ।
ਆਈਸਕ੍ਰੀਮ ਖਾਣੀ ਹੈ, ਫਰਾਈਜ਼ ਫ੍ਰੈਂਚ ਫਰਾਈਜ਼ ਪੈਕ ਕਰਾਉਣੀ ਹੈ। ਕਿੰਨੀਆਂ?
ਬਲਗਲ ਵੀ।
ਬਰਗਰ ਵੀ। ਉਹ ਮੈਂ
ਆਪਾਂ ਚੱਲ ਚੱਲ ਕੋਈ ਨਾ।
ਉਹ ਚੱਲ ਕੋਈ ਨਾ ਕੋਈ ਨਾ, ਠੀਕ। ਆਲਾ ਨਿਆਰਾ ਆਉਂਦਾ ਟਰੈਕਟਰ ਦਾ, ਆਵਾਜ਼ ਇਹਦੀ ਭੁਲੇਖਾ ਪਾਉਂਦੀ ਵੀ ਬੜਾ ਟਰੈਕਟਰ ਖੜਾ ਪਿੱਛੇ ਕੋਈ, ਹੈਨਾ।
ਹਾਂਜੀ,
ਉਹ ਚੱਲ ਮਹਾਰਾਜ ਸੱਚੇ ਪਾਤਸ਼ਾਹ ਚੀਜ਼ਾਂ ਬਣ ਗਈਆਂ ਹਰਿੰਦਰ।
ਵਾਹਿਗੁਰੂ ਦੀ ਕਿਰਪਾ ਨਾਲ ਬਣਦਾ ਵੀਰੇ ਸਭ ਕੁਛ।
ਬਸ ਬਸ ਬਿਲਕੁਲ। ਇਹ ਕਿਹੜੇ ਲੈਣਾ ਲੈਣੇ ਕਿਹੜੇ ਸੌਖੇ ਆ ਜ਼ਿਮੀਦਾਰ ਨੂੰ।
ਬਹੁਤ ਔਖਾ ਜੀ,
ਜੈ ਜੀ ਸਮਝ ਲੈ, ਆਮ ਕਿਸੇ ਬਾਣੀ ਵੀਰ ਨੇ ਕੋਈ ਗੱਡੀ ਕਢਾ ਲਈ, ਉਹ ਜਿਹਾ ਆਪਾਂ ਨੇ ਟਰੈਕਟਰ ਕਢਾ ਲਿਆ।
ਸਹੀ ਗੱਲ।
ਕੀ ਹਾਲ ਹੈ ਜੀ? ਹੋਰ ਠੀਕ ਠਾਕ?
ਕੀ ਹਾਲ ਆ ਵੀਰੇ?
ਲਓ ਜੀ ਪਹੁੰਚ ਗਏ ਘਰੇ। ਥੋੜੇ ਗੇੜੇ ਲੈਣੇ, ਕਿਤੇ ਗੁੱਸਾ ਕਰਦੇ ਹੋਏ ਆਹ।
ਬਹੁਤ ਟਾਈਮ ਆਇਆ ਏ।
Do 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 do.
ਆ ਜਾਓ।
ਮੈਂ ਕਿਹਾ ਬਹੁਤ ਟਾਈਮ ਲਾਇਆ ਏ,
ਟੈਂਕੀ ਤੇ ਹੈ ਉਹ, ਫਿਰ ਕਹਿੰਦਾ ਜਾਣਾ ਅੱਗੇ
ਕਿਤੇ ਲੰਬਾ ਹੀ ਲੰਘ ਗਏ ਤੇ।
ਉਹ ਅਟਾਰੀ ਪਰ ਲੰਘ ਗਿਆ।
ਡਾਰੀ ਪਰ ਲੰਘੇ ਤੇ ਨਹੀਂ ਦੱਸਣਾ ਅਮਨ, ਝੂਠ ਬੋਲ, ਚੁੱਪ ਕਰ ਚੱਲ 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 ਮੇਰਾ ਪੁੱਤ ਆ ਜਾ।
ਆ ਜਾ ਆ ਜਾ ਦਿਲ ਤੇ।
ਅਮਨ ਬਚਾ ਕੇ ਉਤਰੀ ਪੁੱਤ, ਠੀਕ ਹੈ? ਹੌਲੀ ਹੌਲੀ ਉਤਰਿਆ ਜਾ। ਉਹ ਆ ਜਾਓ ਬਈ, ਸਾਰੇ ਬੰਦੇ ਕਿੱਥੇ ਆ? ਪਾਰਟੀ ਕਰਾਓ, ਆ ਜਾਓ, ਤੁਹਾਡੀ ਪਾਰਟੀ ਕਰੀ।
ਗੇੜਾ ਲੈ ਕੇ ਆਉਣਾ।
ਹਾਂ ਤੇ ਹਰਿੰਦਰ ਕਰ ਬਈ ਸਾਰਿਆਂ ਦਾ ਸ਼ਗਨ ਪਿਆਰ ਚਾਚੇ ਉਹਨਾਂ ਦਾ।
ਲੈ ਆ ਵੀਰੇ ਗੇੜਾ।
ਲਓ ਵੀ ਚਾਚਾ, ਤੁਹਾਡੀ ਇਹ ਵਧਾਈਆਂ।
ਵਧਾਈ ਠੀਕ ਹੈ।
ਧਾਗਾ ਚਾਚਾ
ਕੱਖਾਂ ਦੀ ਪੰਡ ਫੇਰ ਚਲੇ ਜਾਊਗੀ, ਕੋਈ ਗੱਲ ਨਹੀਂ
ਮੈਂ ਹੁਣੇ ਲਿਆ ਦਿੰਨੇ ਆ।
ਉਹ ਬੈਠਾ ਮਸ਼ੀਨ 'ਚ,
ਹੈ।
ਕਿੱਥੇ?
ਧਾਗਾ ਚ ਉਹ ਵਿੱਚੇ ਬੈਠਾ।
ਮਾਂ ਕੱਖਾਂ ਦੀ ਪੰਡ ਫੇਰ ਆ ਜੂਗੀ।
ਤਾਂ ਲੀਵਰ ਨਾਲ ਨਿਕਲੂਗਾ।
ਉਹ ਤਾਂ ਵੱਢ ਲਿਆਉਣਗੇ ਇਹ। ਮੈਂ ਵੱਢ ਲਿਆ
ਹਾਂ ਉਹ ਪੱਟ ਲਿਆਉਣਗੇ। ਹਾਂ ਤੇ ਭਾਗਾ ਚਾਚਾ ਬੈਠਾ ਉਧਰ ਬਈ,
ਪਿੱਛੇ ਨੂੰ ਆਉਣਾ,
ਹਾਂ, ਤੂੰ ਮੇਰੀ ਫੋਟੋ ਤੇ ਦੇਖ ਲਾ, ਆਪਾਂ ਨੇ ਸਫਾਈ ਵਾਲੀ
ਪਿੱਛੇ ਨੂੰ ਜਾਇਆ।
ਤੂੰ ਪਿੱਛੇ ਨਾ ਰਹਿ ਜੀ ਯਾਰ।
ਦਿਖਾ ਬੰਦਾ, ਦਿਖਾ ਹੈ ਬੰਦਾ, ਦੇਖ ਲੈ ਕਿੱਥੇ ਮਿਲਣ ਆਇਆ।
ਬੰਦਾ ਦੇਖ ਲੈ ਕਿੱਥੇ ਦੀ ਆ ਰਿਹਾ ਤੇ
ਹਾਂਜੀ
ਬੰਦਾ ਦੇਖ ਲੈ ਕਿੱਥੇ ਮਿਲਣਾ। ਵਾਹ ਭਾਈ, ਧੰਨਵਾਦ ਤੇਰਾ।
ਆ
ਵਾਧਾ ਕਰੇ ਚੀਜ਼।
ਚੱਲ ਹੈ ਘਰ ਨੂੰ ਚੱਲ, ਕੋਈ ਨਹੀਂ, ਦੇਖ ਲੈਂਦੇ ਹਾਂ, ਕੋਈ ਚੱਕਰ ਨਹੀਂ।
ਜਾਓ ਕੱਲ ਉਧਰ ਨੂੰ ਕਦੋਂ? ਹੂੰ ਠੀਕ ਆ,
ਆਪਾਂ ਤਾਂ ਜਦ ਮਰਜੀ ਆ ਜਾਈਏ, ਆਪਾਂ ਤਾਂ ਜਦ ਮਰਜੀ ਆ ਜਾਈਏ ਤੇਰੇ ਪਾ।
ਗੰਨਾ ਕੱਢਣਾ ਜਿੱਦਣ ਉੱਥੇ ਹੀ ਰਹਿਣਾ ਹੀ ਇੱਕ ਦੋ ਦਿਹਾੜੀ ਆਏ ਬਸ ਤਿੰਨ ਚਾਰ ਦਿਨਾਂ ਤੱਕ।
ਠੀਕ ਆ, ਜਦ
ਗੰਨੇ ਦਾ ਕਿਹੜੇ ਬਹੁਤ ਲੰਬਾ ਦੂਰ
ਚੱਲ ਠੀਕ ਆ ਵੀਰੇ।
ਮਰਜੀ ਆ ਜੀ।
ਕਰਨਾ ਆਪਾਂ ਨੇ, ਹਨਾ?
ਬਸ ਠੀਕ ਆ, ਮੇਰੀ ਟਿੱਕੀ ਬਣਾ ਦੇ।
ਟਿੱਕੀ ਯਾਰ ਆਜੀ, ਤੂੰ ਜਦ ਮਰਜੀ ਚੱਕ ਲਈ ਖਿਲਾੜੀ।
ਹੂੰ
ਬਸ ਠੀਕ ਆ।
ਗੋਗੀ ਐ ਤਾਂ ਫਿਕਰ ਕਰਨੀ ਨੀ, ਨੀਲਾ ਆਪਣੇ ਕੋਲ ਵੀ ਹੈਗਾ ਇੱਕ ਨੀਲਾ ਹੈਗਾ ਯਾਰ।
ਹਾਂ ਵੀਰੇ,
ਹਰਿੰਦਰ, ਓ ਹਰਿੰਦਰ, ਮੈਂ ਕੀ ਕਹਿਣਾ,
ਜਲਦੀ ਚਲਾ, ਤੇਰਾ ਲੈ ਲਾ।
ਚਾਹ ਫੇਰ ਪੀ ਲਈ, ਪਹਿਲਾਂ ਗੇੜਾ ਦੇ ਲਿਆ।
ਹਾਂ ਉਹ ਸੁਣ ਲੈ ਇੱਧਰ ਹਰਿੰਦਰ, ਉਹ ਪਏ ਵੀ ਆ ਆਪਣੇ ਕੋਲ, ਫਿਕਰ ਨਹੀਂ ਕਰਨੀ, ਠੀਕ ਹੈ?
ਕਦੇ ਕਹਿ ਵੀਰੇ ਮੈਂ ਦੇਖੋ ਬੰਦੇ ਖੜੇ ਆ ਘਰੇ। ਹਾਂਜੀ ਠੀਕ ਹੈ ਜੀ, ਓਕੇ ਓਕੇ।
ਵੇਲੇ ਕੁ ਵੇਲੇ ਪ੍ਰੋਗਰਾਮ ਹੋਇਆ ਪਏ ਆਪਣੇ ਕੋਲ।
ਕੱਖੀ ਤੇ ਜਾਣਾ ਹੋਇਆ ਦੂਰ ਦਰਾਡੇ, ਸਾਡੇ ਕੋਲ ਆ ਜੀ ਕਿਸੇ ਦਿਨ।
ਹਾਂ ਪਏ ਆ, ਉਹ ਦੇਖ ਤੂੰ ਸਿੱਧੇ ਰੱਖੇ ਹੋਏ ਕਰਕੇ।
ਠੀਕ
ਸੋਨੀ ਤੋਂ ਸਲਾਹ ਬਣਾ ਲਈ ਤੀ ਗੱਲ, ਕਹਿੰਦਾ ਕਮੈਂਟ ਚ ਪਾਉਣੇ
ਸਵਰਾਜ
ਹੈਗਾ ਜੀ।
ਆ
ਮੈਂ ਸਵਰਾਜ ਨਹੀਂ ਵੇਚਣਾ।
ਨਾ ਨਾ, ਫਿਰ ਸਰਦਾ ਨਹੀਂ ਹੈਗਾ ਜੀ ਫਿਰ।
ਟਮਾਟਰੀ। ਉਹ ਤਾਂ ਤੂੰ ਮਾਮਾ ਜੀ ਮੂਹਰੇ ਮੜ ਜਾ ਕਹਿ ਕੇ ਦਿਖਾ ਦੀ ਵੇਚਣਾ, ਉਹ
ਅਮਨ ਉਰੇ ਆ ਜਾ।
ਉਹ ਉਹਦਾ ਫੇਵਰੇਟ ਟਰੈਕਟਰ।
ਤੈਨੂੰ ਤਲ ਕੇ ਖਾ ਜੂਗਾ ਉਹ।
ਨਹੀਂ, ਉਹ ਚਲਾ ਆਇਆ ਤਾਂ ਵੀ ਕਹਿ ਉਹਦਾ ਟਾਈਮ ਲੱਗਿਆ ਉਹਦਾ।
ਨਾ ਮਾਮੇ ਨੂੰ ਸਵਰਾਜ ਫੇਵਰੇਟ ਆ ਮਾਮਾ ਜੀ ਦਾ।
ਆਪਾਂ ਨੇ ਕਣਕ ਦੇ ਬਾਅਦ ਆਪਣੇ ਆਪਣੇ ਕੰਮ ਕਰਨੇ, ਇੱਕ ਤਾਂ ਆਪਾਂ ਨੇ ਆ ਚੱਕਣਾ
ਹੂੰ ਉਹ ਮਿਲਿਆ ਮਾਈ ਗੋਡ, ਇੱਕ ਹੁਣ ਫੇਰ ਚੱਲਿਆ।
ਕਣਕਾਂ ਆਪਾਂ ਟਰਾਲੀ ਨੂੰ ਜਾਲੀ ਲਾ ਕੇ ਫਿਰ ਰੰਗ ਕਰਾਉਣ
ਟਰਾਲੀ ਨੂੰ
ਕੌਣ ਗਿਆ ਗੇੜਾ ਲੈਣ ਹੁਣ
ਲਿਆਉਣਾ
ਦੀਪਾ
ਡੀਪਾ ਚ?
ਬਾਅਦ ਮੈਂ ਟਰਾਲੀ ਕੀ ਕਰਾਂ, ਟਰਾਲੀ ਤੇ ਆਉਣੀ ਉਰੇ ਪੈਣੀ ਆ।
ਯਾਰ, ਜਿੱਥੇ ਕਹੂੰਗਾ ਉੱਥੇ ਲਾ
ਹਾਂ, ਉਰੇ ਸਾਰਾ ਫੰਕਸ਼ਨ ਜਿਹੜਾ ਹੈਗਾ ਆਪਣੇ ਕੋਲ, ਵੱਢ ਟੁੱਕ ਕਰਕੇ ਨਿਕਲਣਾ ਮਨ।
ਸਭ ਕੁਝ ਪਿਆ ਆਪਣੇ ਕੋਲ, ਵੈਲਡਿੰਗ ਸੈੱਟ ਤੇ ਲੈ ਕੇ ਗ੍ਰਾਈਂਡਰ ਤੇ ਜੋ ਕੁਝ ਮਰਜ਼ੀ ਚੱਕ।
ਅੱਛਾ,
ਕੀ ਕਰਨਾ ਟਰਾਲੀ ਦਾ ਜਾਲ?
ਆਪਣੇ ਕੋਲ ਸਾਰੀਆਂ ਟੂ ਜ਼ੈਡ ਚੀਜ਼ਾਂ ਮਿਲਣਗੀਆਂ ਤੈਨੂੰ,
ਬਸ ਫਿਰ ਠੀਕ।
ਹੂੰ ਇੱਕ ਜ਼ਿਮੀਦਾਰਾਂ ਦੀ ਸ਼ਾਫਟ ਨਵੀਂ ਪਊਗੀ ਹਨਾ ਇਹਦੀ ਪੀਟੀਓ ਕਰਕੇ, ਸ਼ਾਫਟ ਲੰਬੀ ਬਣੂਗੀ।
ਬਸ ਸਿਰਫ ਤਾਂ ਜਾਲੀ ਜਾਲੀ ਫਿੱਟ ਕਰਨੀ ਉਹਨੂੰ। ਹਾਂਜੀ, ਪਾਉਂਗੇ।
ਜਨਰੇਟਰ ਦਾ ਜਿਵੇਂ ਹੋਰ ਆ ਇਹਦੀਆਂ
ਜਨਰੇਟਰ ਵਾਲੀ
ਹੁਣ ਤੂੰ ਨਾ ਸ਼ਾਫਟ ਵਾਲੇ ਨਾਲ ਕਿਸੇ ਨਾਲ ਹਿੱਸਾ ਪਾ ਲਾ, ਸਭ ਕਾਸੇ ਦੀ ਉਹ ਨਵੀਂ ਆਊਗੀ, ਰੂਟਾਵੀਟਰ ਸਭ ਦੀ
ਉਹ ਨਹੀਂ ਕਿੰਨੇ ਆ, ਦੋ ਤਿੰਨ ਬਣਨੇ ਆ।
ਨਹੀਂ, ਹੁਣ ਗੱਲ ਸੁਣ, ਸੁਪਰ ਸੀਡਰ ਵੀ ਨਵਾਂ ਲਿਆਉਣਾ, ਉਹਦੀ ਤਾਂ ਬੜੀ ਆਊਗੀ, ਠੀਕ ਹੈ ਜੀ।
ਨਵੀਂ ਆਊਗੀ ਯਾਰ, ਉਹਦਾ ਬੜੀ ਆਊਗੀ, ਉਹ ਵੀ ਬੜੀ ਆਊਗੀ, ਰੂਟਾਵੀਟਰ ਦੀ ਵੀ ਬੜੀ ਆਊਗੀ, ਠੀਕ ਹੈ।
ਜਨਰੇਟਰ ਵਾਲੀ ਵੀ ਬੜੀ ਉਹ ਆ। ਹਾਂ
ਨਹੀਂ, ਸੁਪਰ ਸੀਟਰ ਵਾਲੀ ਸਾਰਿਆਂ ਨੂੰ ਪੈਂਦੀ ਨਹੀਂ ਹੈਗੀ।
ਕਰਚੇ ਵੱਢਣ ਵਾਲਾ ਰੀਪਰ ਉਹਦੀ ਵੀ ਬੜੀ ਆਊਗੀ।
ਚਲਾ ਇਹ ਤਾਂ ਸਵਰਾਜ ਹੈਗਾ,
ਪਊਗੀ, ਇਹਨੂੰ ਬੜੀ ਪੈਂਦੀ ਆ ਥੋੜੀ ਜਿਹੀ ਜ਼ਿਆਦਾ।
ਨਹੀਂ, ਮਤਲਬ ਜੇ ਇੱਕ ਇੱਕ ਬਣਵਾ ਲਈਏ, ਸਾਰਿਆਂ ਨੂੰ ਨਹੀਂ ਪੈ ਸਕਦੀ ਉਹ?
ਉਹਦੇ ਨਾਲ ਚਲਾਈ ਜਾਣਾ, ਉਹ ਚਲਾਉਂਦਾ ਹੀ ਆ ਹੁਣ ਤਾਂ ਹੀ।
ਨਾ ਇਹ ਇਹ ਅਲੱਗ ਆ, ਇਹ ਸਭ ਨਾਲੋਂ ਕਹਿੰਦੇ ਨੀ ਹੁੰਦੇ ਆਈਫੋਨ ਆ, ਇਹ ਆਈਫੋਨ ਆ, ਇਹ ਕਿਸੇ ਨਾਲ ਅਟੈਚ ਨਹੀਂ ਹੁੰਦਾ ਸੌਖਾ
ਇਹ ਇਹਨੂੰ ਲੰਬੀ ਪੈਂਦੀ ਆ ਥੋੜੀ ਜਿਹੀ। ਜਿਹੜਾ ਆਪਣੇ ਦੂਏ ਟਰੈਕਟਰ ਆ ਉਹਨਾਂ ਦੀ ਘੱਟ, ਉਹਨੂੰ ਛੋਟੀ ਪੈਂਦੀ ਆ, ਉਹਨਾਂ ਦੀ ਸੇਮ ਆ।
ਨਹੀਂ, ਮਤਲਬ ਇਹ ਕਿਆ ਹੈ, ਜੇ ਆਪਾਂ ਨੇ ਸੁਪਰ ਸੀਟਰ ਲੈ ਲਿਆ, ਉਹਦੇ ਨਾਲ ਜਿਹੜੀ ਛਾਪਟ ਮਿਲੂਗੀ
ਜਿਹਾ। ਹਾਂ
ਉਹ ਪਊਗੀ ਜੀ, ਉਹ ਬੜੀ ਹੁੰਦੀ ਆ।
ਉਹ ਰੂਟਾਵੀਟਰ ਨੂੰ ਵੀ ਪੈ ਜੂਗੀ, ਸਾਰਿਆਂ ਨੂੰ ਪੈ ਜੂਗੀ।
ਹਾਂ
ਬਾ ਫਿਰ ਤਾਂ ਇੱਕ ਚੀਜ਼ ਲੈ ਲਾ ਤੂੰ ਨਾ।
ਉਹ ਪੈ ਜੂਗੀ।
ਛਾਬੜ ਬਸ ਫਿਰ ਉਹਦੇ ਨਾਲ ਫਿਰ ਛਾਬੜ ਲੱਗ ਕੇ ਉਹਨੂੰ ਬਣਾਉਣੀ ਆ।
ਸੁਪਰ ਸੀਡਰ ਨਵਾਂ ਆਉਣਾ, ਬੜਾ ਲਿਆਉਣਾ ਹੁਣ ਆਪਾਂ ਨੇ, ਉਹਦੇ ਨਾਲ ਬੜੀ ਆਏ ਜਾਣੀ ਆ।
ਫੇਰ ਆਪਾਂ ਨੇ ਦੁੱਬ ਦੇਣੀ ਆ ਤਾਂ ਇੱਕ ਵਾਰੀ।
ਨਾ ਨਾ ਵਧੀਆ ਭਾਈ, ਵਾਧਾ ਕਰੇ ਮਹਾਰਾਜ ਕਿ ਨਹੀਂ, ਸਾਨੂੰ ਤਾਂ ਖੁਸ਼ੀ ਹੁੰਦੀ ਹੈ।
ਕਿਰਪਾ ਰੱਖੇ।
ਮੈਨੂੰ ਤਾਂ ਪਤਾ ਤਾਂ ਕੱਲ ਦਾ।
ਰਾਤ ਤੇ ਸਲਾਹ ਬਣੀ ਆ ਫਿਰ ਬਸ।
ਠੀਕ ਆ, ਵਧੀਆ ਕਰੋ।
ਉਰੀਓ ਬੈਠੇ ਜਾ ਬਣੀ ਸਲਾਹ।
ਹੂੰ ਉਹ ਚੀਜ਼ ਇਹ ਝੱਟ ਫੱਟੇ ਬਣਦੀ ਹੈ, ਜੇ ਕਿਤੇ ਅੱਜ ਨਾ ਲਿਆਉਂਦੇ ਅੱਜ ਮਨੋ ਮਨੀ ਚ ਹੋ ਜਾਣਾ ਤਾਂ ਵੀ ਯਾਰ ਲੈ ਗਈ ਨਾ ਕਰੀ।
ਨਹੀਂ, ਰਾਤ ਮੈਨੂੰ ਪਾਪਾ ਜੀ ਕਹਿੰਦਾ ਜਾ ਕੇ ਵੀ ਦੇਖ ਲੈ ਭਾਈ ਕਿਹੜਾ ਲੈਣਾ, ਕੱਲ ਨੂੰ ਬਸ ਲਿਆਉਣਾ, ਗੱਲ ਖਤਮ ਆ, ਚਲੋ ਓਕੇ।
ਚਲੋ ਠੀਕ ਆ ਹੁਣ।
ਬਸ ਠੀਕ ਹੈ ਫਿਰ, ਮਾਮੇ ਨੂੰ ਕਾਇਮ ਕਰਕੇ ਭੇਜਿਆ ਤਾਂ ਪੂਰਾ ਪੂਰਾ। ਫਿਰ ਕਿਵੇਂ ਮੁੱਕਰ ਦਿੰਦਾ ਕਿ ਨਹੀਂ ਵੀ ਅੱਜ
ਨਹੀਂ ਨਹੀਂ, ਲਿਆਉਣਾ ਤਾਂ ਹੈ।
ਨਹੀਂ, ਪਰ ਮਾਮੇ ਨੇ ਕਿਹਾ, ਕਹਿੰਦਾ ਮੁੰਡਾ ਮੇਰਾ ਕੰਮ ਬਹੁਤ
ਸੀਐਲ
ਮਾਮਾ ਜੀ ਸੀਐਲ ਪਾ ਕੇ ਭੇਜਿਆ ਤਾਂ ਇੱਥੋਂ,
ਕਰਦਾ।
ਸੀਐਲ ਬਾਗ ਵੀ ਜਿਆਦਾ।
ਸੀਐਲ ਪਾ ਕੇ ਭੇਜਿਆ ਤਾਂ ਧੱਕ ਮਾਰਦਾ ਪੂਰੀ ਸੀਐਲ।
ਠੀਕ ਠੀਕ। ਹੂੰ, ਗਾੜਾ ਹੁੰਦਾ ਨਾ।
ਗਾੜਾ
ਬਾਹਰ ਨਹੀਂ ਹੁੰਦਾ ਦੇਖਿਆ ਕਿਸੇ ਨੂੰ। ਨਾ ਨਾ, ਉਹ ਚਾਚਾ ਹੀ ਨੇ ਪਾਈਆਂ, ਉਹ ਕਹਿੰਦਾ ਤੁਸੀਂ ਹੋਰ ਬੜਾ ਚੱਕ ਲੈਂਦੇ, ਮੈਂ ਨਹੀਂ ਦੱਸਦੇ ਤਾਂ ਸਹੀ, ਹਲੇ ਦੂਜਿਆਂ ਨੂੰ ਫੋਟੋਆਂ ਪਾਉਂਗੇ।
ਹਲ ਤਾਂ ਸੁੱਤੇ ਪਏ ਆ, ਮਾਮਾ ਜੀ ਜਾਗਦਾ ਤਾਂ ਕਹਿੰਦਾ
ਸੁੱਤੇ ਪਏ ਆ ਵੀਰੇ, ਕਿਸੇ ਨੂੰ ਨਹੀਂ ਬਾਹਰ ਦੱਸਿਆ ਸੀ ਤਾਂ।
ਉਹਨੇ ਕਹਣਾ ਉਹ ਪਾਂ ਚੁੱਕ ਕੇ ਲੋੜ ਸੀ।
ਨਹੀਂ ਨਹੀਂ, ਉਹ ਤਾਂ ਕਹਿੰਦਾ ਤੂੰ ਚੱਕ, ਉਹ ਤਾਂ ਕਹਿੰਦਾ ਗੱਡੀ ਪੂਰੀ ਦੁਬਾਰਾ ਤਿਆਰ ਆ ਬੰਦਾ ਆਪਣਾ ਪੂਰਾ।
ਹਾਂ।
ਨਾ ਠੀਕ ਹੈ, ਠੀਕ ਹੈ।
ਬੰਦਾ ਤਿਆਰ ਹੈ, ਸੀਕ੍ਰੇਟ ਗੱਲਾਂ ਨੇ ਇਹ ਕੈਮਰੇ 'ਚ ਕਰਨੇ ਵਾਲੀਆਂ ਨਹੀਂ। ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਲਈ। ਹਰਿੰਦਰ ਹੁਣ ਚੱਲਿਆ। ਸੋ ਲਾਲੀ ਬਾਈ, ਟਰੈਕਟਰ ਪਸੰਦ ਆ ਪੂਰਾ? ਤੈਂ ਵੀ ਦੇਖ ਲਿਆ ਚਲਾ ਕੇ, ਆਉਂਦਾ ਨਹੀਂ ਯਾਰ ਪੂਰਾ। ਇਹ ਇੱਕ ਦੋ ਦਿਨ ਚ ਆਪਾਂ ਨੇ ਜਾਣਾ ਉੱਥੇ ਤਵੀਆਂ ਤੇ ਚੱਲਣਾ ਚਲਾਉਣਾ, ਇਹ ਵੀਡੀਓ ਬਣਾ ਕੇ ਲਿਆਵਾਂਗੇ ਫਿਰ ਆਪਾਂ, ਪੂਰਾ ਜ਼ੋਰ ਜਲਵਾ ਦੇਖਣਾ ਇਹਦਾ
ਵੀਡੀਓ 'ਚ ਵੀਡੀਓ 'ਚ ਕਹੀਂ ਕਿ ਗੋਗੀ ਕਹਿੰਦੇ ਪਿੱਛੇ ਰਹਿ ਗਿਆ ਤਾਂ ਇਹਨੂੰ ਪੁੱਛੀ ਲਾਲੀ ਨੂੰ ਕਿ ਗੋਗੀ ਕਹਿੰਦੇ ਪਿੱਛੇ ਰਹਿ ਗਿਆ ਤਾਂ।
ਹੈ। ਉਹ ਤਾਂ ਤੁਸੀਂ ਧੋਖਾ ਕਰ ਗਏ ਤੇ ਅੱਜ। ਚੱਲ ਕੋਈ ਗੱਲ ਨਹੀਂ।
ਕੋਈ ਨਾ।
ਹਾਂ ਹਾਂ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਸੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਕਰਨਾ ਸੀ ਨੇ।